ਵੱਲਾ ਮੰਡੀ ਕੀ ਸਬਜ਼ੀ ਮੰਡੀ ਘੱਟ ਤੇ ਪਸ਼ੂ ਮੰਡੀ ਜ਼ਿਆਦਾ ਲੱਗ ਰਹੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਥਾਂ ਥਾਂ ਤੇ ਜਿਹੜੇ ਕਿ ਪਸ਼ੂ ਦਿਖਾਈ ਦੇ ਰਹੇ ਨੇ ਅਤੇ ਥਾਂ ਥਾਂ ਗੰਦਗੀ ਦੇ ਢੇਰ ਦਿਖਾਈ ਦੇ ਰਹੇ ਨੇ।
ਜਿਹੜਾ ਨਾ ਵੱਲੇ ਮੰਡੀ ਦੇ ਹਾਲਾਤ ਇਦਾਂ ਦੇ ਬਣ ਗਏ ਆ ਕਿ ਜਿਵੇਂ ਇਜ਼ਰਾਈਲ ਦੀ ਜੰਗ ਨਹੀਂ ਲੱਗੀ ਹੁੰਦੀ ਤੇ ਬਹੁਤ ਬੰਬਾਰੀ ਹੋਈ ਹੁੰਦੀ ਤੇ ਉੱਥੇ ਟੀਨਾਂ ਕਿੱਦਾਂ ਟੁੱਟੀਆਂ, ਕਿਤੇ ਸਾਹਨ ਆਪਸ ਦੇ ਵਿੱਚ ਲੜਨ ਡਏ ਆ ਤੇ ਕਿਤੇ ਮਤਲਬ ਗੰਦਗੀ ਦੇ ਉੱਥੇ ਢੇਰ ਲੱਗੇ ਆ। ਲੋਕਾਂ ਨੂੰ ਹੀ ਇਹ ਜਿਹੜਾ ਭੁਗਤਣਾ ਪੈਂਦਾ। ਵੋਟਾਂ ਲੋਕੀ ਪਾਉਣ, ਨੁਮਾਇੰਦੇ ਲੋਕੀ ਚੁਣਨ, ਟੈਕਸ ਲੋਕੀ ਦੇਣ ਤੇ ਸਹੂਲਤਾਂ ਕਿਹਨੇ ਲੈਣੀਆਂ? ਵੱਲੇ ਮੰਡੀ ਚੋਂ ਨਿਕਲਣ ਲੱਗਿਆ ਜਦੋਂ ਅਸੀਂ ਇੱਕ ਪਰਚੀ ਕਟਾਉਂਦੇ ਆ ਤੇ ਮੈਨੂੰ ਦੱਸੋ ਕਿਸ ਗੱਲ ਦਾ ਤੁਸੀਂ ਟੈਕਸ ਲੈ ਰਹੇ ਹੋ ਜੇ ਤੁਸੀਂ ਸਾਫ਼ ਸਫਾਈ ਨਹੀਂ ਦਿੰਦੇ? ਉੱਥੇ ਬਾਥਰੂਮਾਂ ਦਾ ਤੁਸੀਂ ਹਾਲ ਵੇਖ ਲਿਆ, ਕਿੰਨਾ ਗੰਦਾ ਬਾਥਰੂਮ ਆ।
ਅਸੀਂ ਸੋਚਦੇ ਹਾਂ ਵੀ ਸ਼ਾਇਦ ਮੰਡੀ 'ਚ ਜਾਵਾਂਗੇ, ਸਬਜ਼ੀ ਹੋਲਸੇਲ ਮਿਲ ਜੂਗੀ, ਸਸਤੀ ਮਿਲ ਜੂਗੀ ਤੇ ਬੰਦਾ ਚਾਰ ਪੰਜ ਸਬਜ਼ੀਆਂ ਜਾਂ ਹਫ਼ਤੇ ਦੀ ਸਬਜ਼ੀ ਇਕੱਠੀ ਲੈ ਕੇ ਆ ਜਾਂਦਾ। ਪਰ ਅਸੀਂ ਦੇਖਿਆ ਵੀ ਜੇ ਹਰ ਸਬਜ਼ੀ ਦੇ ਨਾਲ ਨਾਲ ਅਸੀਂ ਗੰਦਗੀ ਵੀ ਲੈ ਆਉਂਦੇ, ਬਿਮਾਰੀ ਵੀ ਨਾਲ ਲੈ ਕੇ ਆਉਂਦੇ ਹਾਂ। ਕੀ ਲੱਗਦਾ ਉਹ ਜਿਹੜੀ ਸਬਜ਼ੀਆਂ ਅਸੀਂ ਘਰੇ ਜਾ ਕੇ ਆਪਣੇ ਪਰਿਵਾਰ ਨੂੰ ਖਵਾਉਂਦੇ ਹਾਂ, ਬੱਚਿਆਂ ਨੂੰ ਖਵਾਉਂਦੇ ਹਾਂ, ਕਿਤੇ ਕਿਤੇ ਉਹਨੂੰ ਬਿਮਾਰੀਆਂ ਸੱਦਾ ਵੀ ਦਿੰਦੀਆਂ ਨੇ।
ਜਦੋਂ ਤੁਹਾਨੂੰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਐਡੇ ਐਡੇ ਫੰਡ ਦੇਣ ਡਈ ਆ ਔਰ ਨੁਮਾਇੰਦੇ ਲੈ ਲੈ ਕੇ ਆ ਰਹੇ ਆ, ਪ੍ਰਸ਼ਾਸਨ ਨੂੰ ਕੀ ਦਿੱਕਤ ਹੈ ਲਾਉਣ 'ਚ? ਚਾਹੇ ਜਿੱਤੇ ਆ ਚਾਹੇ ਹਾਰੇ ਆ, ਜਿਹੜੇ ਇੱਥੇ ਨੁਮਾਇੰਦਗੀ ਕਰਦੇ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੋਟਾਂ ਵੇਲੇ ਨਾ ਬਾਹਰ ਨਿਕਲਿਆ ਕਰੋ। ਅੱਜ ਆ ਉਹ ਲੋੜ ਆ ਯਾਰ, ਤੁਸੀਂ ਕਿਤੇ ਏਕਤਾ ਦਾ ਸੰਦੇਸ਼ ਵੀ ਦਿਓ ਨਾ, ਇਹ ਥੋੜਾ ਵੀ ਤੁਸੀਂ ਇੱਕ ਦੂਜੇ ਨੂੰ ਭੰਡਣ ਦਾ ਠੇਕਾ ਲੈ ਲਿਆ। ਉੱਥੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਏਸੀ ਕਮਰਿਆਂ 'ਚ ਬੈਠੇ ਆ, ਭਰਾ ਜੀ ਉੱਥੋਂ ਨਿਕਲੋ। ਜਿਹੜੀਆਂ ਤੁਹਾਨੂੰ ਤਨਖਾਹਾਂ ਮਿਲਦੀਆਂ ਵਾ ਨਾ, ਇਹ ਲੋਕਾਂ ਦੇ ਟੈਕਸ ਦੇ ਪੈਸਿਆਂ ਦੀਆਂ ਮਿਲਦੀਆਂ, ਤੁਹਾਡੇ ਘਰੋਂ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਵੱਲੇ ਮੰਡੀ ਦੀਆਂ, ਜਿਹੜਾ ਕਿ ਵੱਲਾ ਮੰਡੀ ਜਿਹੜੀ ਕਿ ਸਬਜ਼ੀ ਮੰਡੀ ਤੇ ਨਾਲ ਹੀ ਫਲਾਂ ਦੀ ਮੰਡੀ ਆ, ਜਿਹਨੂੰ ਕਿ ਇੰਟਰਨੈਸ਼ਨਲ ਮੰਡੀ ਵੀ ਕਿਹਾ ਜਾਂਦਾ। ਪਰ ਤਸਵੀਰਾਂ ਤਰਸਯੋਗ ਹਾਲਾਤ ਨੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਜਿਹੜੀ ਕਿ ਇਹ ਵੱਲਾ ਮੰਡੀ ਆ, ਸਬਜ਼ੀ ਮੰਡੀ ਇਸ ਨੂੰ ਕਿਹਾ ਜਾਂਦਾ, ਪਰ ਲੱਗਦਾ ਵੀ ਇਹ ਵੱਲਾ ਮੰਡੀ ਸਬਜ਼ੀ ਮੰਡੀ ਘੱਟ ਤੇ ਪਸ਼ੂ ਮੰਡੀ ਜ਼ਿਆਦਾ ਲੱਗ ਰਹੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਥਾਂ ਥਾਂ ਤੇ ਜਿਹੜੇ ਕਿ ਪਸ਼ੂ ਦਿਖਾਈ ਦੇ ਰਹੇ ਨੇ ਅਤੇ ਥਾਂ ਥਾਂ ਗੰਦਗੀ ਦੇ ਢੇਰ ਦਿਖਾਈ ਦੇ ਰਹੇ ਨੇ। ਤਸਵੀਰਾਂ ਤੁਸੀਂ ਅੰਮ੍ਰਿਤਸਰ ਦੇ ਵੱਲਾ ਮੰਡੀ ਦਿਖਾ ਰਹੀਆਂ ਨੇ ਅਤੇ ਇਸ ਮੁੱਦੇ ਦਾ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਅਜਿਹੇ ਮੁੱਦਿਆਂ ਤੇ ਗੱਲਬਾਤ ਵੀ ਕਰਦੇ ਨੇ। ਸੋਨੂ ਜੰਡਿਆਲਾ ਜੀ, ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ ਔਰ ਤੁਹਾਡੇ punjabi lok channel ਦਾ ਜੀ।
ਸੋਨੂ ਜੀ, ਕਿਸ ਤਰ੍ਹਾਂ ਦੇਖਦੇ ਹੋ ਮੰਡੀ ਦੇ ਹਾਲਾਤ ਬੜੇ ਤਰਸਯੋਗ ਨੇ? ਅਸੀਂ ਦੇਖਿਆ ਵੀ ਵੱਲਾ ਸਬਜ਼ੀ ਮੰਡੀ ਘੱਟ ਤੇ ਪਸ਼ੂ ਮੰਡੀ ਜ਼ਿਆਦਾ ਲੱਗ ਰਹੀ ਆ, ਥਾਂ ਥਾਂ ਤੇ ਪਸ਼ੂ ਜਿਹੜੇ ਨੇ ਫਿਰ ਰਹੇ ਨੇ ਅਤੇ ਗੰਦਗੀ ਦੇ ਢੇਰ ਲੱਗੇ ਨੇ। ਕੀ ਹਾਲਾਤ ਨੇ ਸਾਡੇ ਪਸ਼ੂ ਮੰਡੀ ਦੇ, ਸਬਜ਼ੀ ਮੰਡੀ ਦੇ, ਜਿਹੜੇ ਕਿ ਇੰਟਰਨੈਸ਼ਨਲ ਮੰਡੀ ਵੀ ਕਿਹਾ ਜਾਂਦਾ ਇਸ ਨੂੰ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ?
ਬਹੁਤ ਮਾੜੀ ਗੱਲ ਆ। ਸਭ ਤੋਂ ਪਹਿਲਾਂ ਤੇ ਜਿਹੜਾ ਨਾ ਵੱਲੇ ਮੰਡੀ ਦੇ ਹਾਲਾਤ ਇਦਾਂ ਦੇ ਬਣ ਗਏ ਆ ਕਿ ਜਿਵੇਂ ਇਜ਼ਰਾਈਲ ਦੀ ਜੰਗ ਨਹੀਂ ਲੱਗੀ ਹੁੰਦੀ ਤੇ ਬਹੁਤ ਬੰਬਾਰੀ ਹੋਈ ਹੁੰਦੀ ਤੇ ਉੱਥੇ ਟੀਨਾਂ ਕਿੱਦਾਂ ਟੁੱਟੀਆਂ, ਕਿਤੇ ਸਾਹਨ ਆਪਸ ਦੇ ਵਿੱਚ ਲੜਨ ਡਏ ਆ ਤੇ ਕਿਤੇ ਮਤਲਬ ਗੰਦਗੀ ਦੇ ਉੱਥੇ ਢੇਰ ਲੱਗੇ ਆ ਤੇ ਇੰਨਾ ਕੁ ਜ਼ਿਆਦਾ ਉੱਥੇ ਗੰਦ ਪੈ ਗਿਆ ਵੀ ਕੋਈ ਹਿਸਾਬ ਹੀ ਨਹੀਂ, ਉੱਥੇ ਕੋਈ ਸਾਫ਼ ਸਫਾਈ ਨਹੀਂ। ਉਹ ਜਦੋਂ ਉੱਥੇ ਵਿਚਾਰੇ ਜਿਹੜੇ ਕੰਮ ਕਰਦੇ ਆ, ਉਹ ਕੱਲ੍ਹ ਨੂੰ ਹੁਣ ਬਾਰਿਸ਼ਾਂ ਦਾ ਮੌਸਮ ਆ, ਉਹ ਬਿਮਾਰੀਆਂ ਦੀ ਲਪੇਟ 'ਚ ਆ ਜਾਣੇ ਆ ਤੇ ਇਹਦੀ ਕਾਗਜ਼ਾਂ 'ਚ ਸਾਫ਼ ਸਫਾਈ ਬੜੀ ਵਾਰੀ ਹੋ ਗਈ ਹੋਣੀ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸ਼ਹਿਰ ਸਾਡਾ ਸਮਾਰਟ ਸਿਟੀ ਦੇ ਅੰਡਰ ਆ ਤੇ ਪ੍ਰਸ਼ਾਸਨ ਕਿੱਥੇ ਸੁੱਤਾ ਵਾ।
ਤੇ ਜਿਹੜੇ ਸਾਡੇ ਇੱਥੋਂ ਦੇ ਲੀਡਰ ਆ, ਉਹ ਕਿੱਥੇ ਨੇ? ਉਹ ਜਾ ਕੇ ਵੱਲੇ ਮੰਡੀ ਦਾ ਹਾਲਾਤ ਤੇ ਵੇਖਣ। ਦੇਸ਼ ਦੇ ਪ੍ਰਧਾਨ ਮੰਤਰੀ ਔਰ ਮੁੱਖ ਮੰਤਰੀ ਕਹਿੰਦੇ ਨੇ ਸਵੱਛ ਅਭਿਆਨ ਚਲਾ ਰਹੇ ਆ ਤੇ ਸਾਫ਼ ਸੁਥਰਾ ਰੱਖੋ। ਔਰ ਮੈਨੂੰ ਦੱਸੋ ਵੀ ਸਾਫ਼ ਸੁਥਰਾ ਕਿੱਥੇ? ਅੰਮ੍ਰਿਤਸਰ ਦੇ ਚਾਰ ਕੋਨੇ, ਤੁਸੀਂ ਚਾਰੇ ਕੋਨਿਆਂ 'ਚ ਜਾ ਕੇ ਵੇਖ ਲਓ, ਇੱਥੇ ਵੇਖ ਲਓ ਤੇ ਚਾਹੇ ਉਹ ਡੰਪ ਤੇ ਜਾ ਕੇ ਵੇਖ ਲਓ, ਲੋਕਾਂ ਨੂੰ ਹੀ ਇਹ ਜਿਹੜਾ ਭੁਗਤਣਾ ਪੈਂਦਾ। ਵੋਟਾਂ ਲੋਕੀ ਪਾਉਣ, ਨੁਮਾਇੰਦੇ ਲੋਕੀ ਚੁਣਨ, ਟੈਕਸ ਲੋਕੀ ਦੇਣ ਤੇ ਸਹੂਲਤਾਂ ਕਿਹਨੇ ਲੈਣੀਆਂ? ਵੱਲੇ ਮੰਡੀ ਚੋਂ ਨਿਕਲਣ ਲੱਗਿਆ ਜਦੋਂ ਅਸੀਂ ਇੱਕ ਪਰਚੀ ਕਟਾਉਂਦੇ ਆ ਤੇ ਮੈਨੂੰ ਦੱਸੋ ਕਿਸ ਗੱਲ ਦਾ ਤੁਸੀਂ ਟੈਕਸ ਲੈ ਰਹੇ ਹੋ ਜੇ ਤੁਸੀਂ ਸਾਫ਼ ਸਫਾਈ ਨਹੀਂ ਦਿੰਦੇ? ਉੱਥੇ ਬਾਥਰੂਮਾਂ ਦਾ ਤੁਸੀਂ ਹਾਲ ਵੇਖ ਲਿਆ, ਕਿੰਨਾ ਗੰਦਾ ਬਾਥਰੂਮ ਆ ਉੱਥੇ, ਇੰਨਾ ਕੁ ਬੁਰਾ ਹਾਲ ਹੋ ਗਿਆ ਵਾ। ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੇ ਲੋਕ ਅੰਮ੍ਰਿਤਸਰ ਦੇ ਵਿੱਚ ਵੱਸਦੇ ਆ, ਕੀ ਗੱਲ ਇਨਸਾਨ ਨਹੀਂ ਆ? ਇਹ ਵੀ ਇਨਸਾਨ ਆ, ਇਹਨਾਂ ਨੂੰ ਵੀ ਜੀਣ ਦਾ ਓਨਾ ਹੀ ਹੱਕ ਆ। ਜੇ ਸ਼ਹਿਰ ਸਾਡਾ ਸਮਾਰਟ ਸਿਟੀ ਦੇ ਅੰਡਰ ਆਉਂਦਾ ਵਾ ਤੇ ਅਸੀਂ ਸਮਾਰਟ ਸਿਟੀ ਵਾਲੀਆਂ ਸਾਰੀਆਂ ਫੈਸਿਲਿਟੀਆਂ ਦਈਏ। ਜਦੋਂ ਤੁਹਾਨੂੰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਐਡੇ ਐਡੇ ਫੰਡ ਦੇਣ ਡਈ ਆ ਔਰ ਨੁਮਾਇੰਦੇ ਲੈ ਲੈ ਕੇ ਆ ਰਹੇ ਆ, ਪ੍ਰਸ਼ਾਸਨ ਨੂੰ ਕੀ ਦਿੱਕਤ ਹੈ ਲਾਉਣ 'ਚ? ਮੈਂ ਇੱਥੇ ਜਾ ਕੇ ਇਹਨਾਂ ਨੂੰ ਕਿੰਨੀ ਵਾਰੀ ਮਿਲ ਚੁੱਕਾ ਵਾਂ ਔਰ ਬੇਨਤੀਆਂ ਕਰ ਚੁੱਕਾ ਵਾਂ। 27 ਤਰੀਕ ਤੋਂ ਲੈ ਕੇ ਹੁਣ ਤੱਕ ਰੌਲਾ ਪਾਉਣ ਡਿਆ ਵੀ ਆਹ ਜਿਹੜੀਆਂ ਚੀਜ਼ਾਂ ਇਹ ਚੱਲਣ ਬੜੇ ਲੰਮੇ ਸਮੇਂ ਤੋਂ ਡਿਆ, ਪਰ ਲਿਖਤੀ ਜਿਹੜਾ ਵਾ ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਤੁਸੀਂ ਸਾਨੂੰ ਇੱਕ ਵਾਰੀ ਲਿਖ ਕੇ ਦੇ ਦਿਓ, ਅਸੀਂ ਕਰਾ ਦਾਂਗੇ। ਹੁਣ ਇੱਥੇ ਪਤਾ ਲੱਗਾ ਕਿ ਇੱਥੇ ਕਹਿੰਦੇ ਵੀ ਆਰਮੀ ਦਾ ਕੋਈ ਰੌਲਾ। ਜੇ ਆਰਮੀ ਦਾ ਰੌਲਾ ਤੇ ਅਸੀਂ ਇੱਥੋਂ ਦੇ ਐਮਐਲਏ ਨੂੰ, ਐਮਪੀ ਨੂੰ ਬੁਲਾ ਕੇ, ਪ੍ਰਸ਼ਾਸਨ ਨੂੰ ਬੁਲਾ ਕੇ ਹੱਲ ਕਰ ਦਈਏ, ਪਰ ਲੋਕਾਂ ਨੂੰ ਸਹੂਲਤਾਂ ਤੇ ਦਈਏ।
ਪਰ ਗੱਲ ਕਰੀਏ ਸੋਨੂ ਜੀ, ਜਿਵੇਂ ਕਹਿੰਦੇ ਵੀ ਆਰਮੀ ਦਾ ਰੌਲਾ ਵਾ, ਪਰ ਆਰਮੀ ਦਾ ਰੌਲਾ ਹੋਊਗਾ ਕੋਈ ਬਿਲਡਿੰਗ ਬਣਾਉਣ ਵਿੱਚ ਹੋਊਗਾ ਜਾਂ ਹੋਰ ਚੀਜ਼ ਹੋਊਗਾ, ਪਰ ਸਾਫ਼ ਸਫਾਈ ਲੈ ਕੇ ਆਰਮੀ ਦੀ ਮਨਾ ਹੀ ਨਹੀਂ ਕਰਦੀ ਵੀ ਤੁਸੀਂ ਸਾਫ਼ ਸਫਾਈ ਨਾ ਕਰੋ, ਪਸ਼ੂ ਥਾਂ ਥਾਂ ਤੁਰੇ ਫਿਰਦੇ ਨੇ। ਜਿਵੇਂ ਮੈਂ ਕਿਹਾ ਵੀ ਇੰਟਰਨੈਸ਼ਨਲ ਵੱਲਾ ਸਬਜ਼ੀ ਮੰਡੀ ਆ, ਇੱਥੇ ਵਪਾਰ ਵੱਡੀ ਤਾਦਾਦ ਵਿੱਚ ਹੁੰਦਾ, ਪੂਰੇ ਦੇਸ਼ ਵਿੱਚ ਜਿਹੜਾ ਕਿ ਸਬਜ਼ੀ ਆਉਂਦੀ ਆ, ਫਰੂਟ ਜਾਂਦਾ ਵਾ, ਜਾਂ ਜੰਮੂ ਕਸ਼ਮੀਰ ਤੱਕ ਜਿਹੜੇ ਵਪਾਰੀ ਆਉਂਦੇ ਨੇ, ਕੀ ਇੰਪ੍ਰੈਸ਼ਨ ਪੈਂਦਾ ਹੋਊਗਾ? ਸਾਡੇ ਗੁਰੂ ਰਾਮਦਾਸ ਦੀ ਨਗਰੀ ਆ, ਲੋਕ ਕਹਿੰਦੇ ਆ ਵੀ ਵੱਡੀ ਵੱਡੀ ਮੰਡੀ ਆ, ਵੱਲਾ ਮੰਡੀ ਜਿਹਨੂੰ ਕਿਹਾ ਜਾਂਦਾ, ਇੰਟਰਨੈਸ਼ਨਲ ਮੰਡੀ ਆ, ਕੀ ਹਾਲਾਤ ਕੀ ਨੇ ਸਬਜ਼ੀ ਮੰਡੀ ਦੇ? ਕੀ ਲੱਗਦਾ ਨਹੀਂ ਕਿਤੇ ਤਰਸੇ ਉਹ ਹਾਲਾਤ ਆ, ਕਿਤੇ ਸਾਨੂੰ ਜਿਹੜੀ ਸ਼ਰਮ ਹੀ ਆਉਂਦੀ ਚੀਜ਼ ਨੂੰ ਲੈ ਕੇ?
ਬਹੁਤ ਜ਼ਿਆਦਾ ਸ਼ਰਮ ਆਉਂਦੀ ਹੈ ਜੀ। ਇਹ ਕੰਮ ਜਿਹੜੇ ਆ ਇਹਨਾਂ ਨੂੰ ਕਰਨੇ ਚਾਹੀਦੇ ਸੀਗੇ ਜਿਹੜੇ ਅਸੀਂ ਜਾ ਕੇ ਕਰਨ ਡਏ ਆ। ਹੁਣ ਕਿੰਨਾ ਕੁ ਰੌਲਾ ਪਾ ਲਈਏ ਇਹਨਾਂ ਨੂੰ ਤੇ ਜਾ ਜਾ ਕੇ ਅਸੀਂ ਦੱਸ ਰਹੇ ਆ। ਤੇ ਦੂਜੀ ਗੱਲ ਵੀ ਜਿਹੜਾ ਤੁਸੀਂ ਦੱਸਿਆ, ਇੱਥੇ ਵਾਕਿਆ ਹੀ ਕਿਸਾਨ ਵੀਰ ਸਵੇਰੇ ਜਿਹੜੇ ਉਹ ਪਹਿਲਾਂ ਤੇ ਰਾਤ ਵਿਚਾਰੇ ਫਸਲਾਂ ਤੋੜ ਕੇ, ਉਹ ਸਾਰਾ ਸਬਜ਼ੀਆਂ ਤੋੜ ਕੇ ਸਾਰਾ ਲੈ ਕੇ ਆਉਂਦੇ ਇੱਥੇ, ਤੇ ਜਦੋਂ ਲੈ ਕੇ ਆਉਂਦੇ ਆ ਇੱਥੇ ਤੇ ਫਿਰ ਇੱਥੇ ਵੇਚਦੇ ਆ, ਤੇ ਕੁਛ ਵੀਰ ਜਿਹੜੇ ਲੈਣ ਆਉਂਦੇ ਆ ਤੇ ਜਦੋਂ ਇੱਥੋਂ ਲੈ ਕੇ ਉਹ ਵੇਚਣ ਦੇ ਲਈ ਜਾਂਦੇ ਆ ਤੇ ਕਿੰਨੀ ਤਰ੍ਹਾਂ ਦਾ ਵਪਾਰ ਹੁੰਦਾ ਇੱਥੇ। ਜਦੋਂ ਉਹ ਆਉਂਦੇ ਆ, ਉਹਨਾਂ ਦਾ ਕਸੂਰ ਕੀ ਆ? ਉੱਥੇ ਕਾਰੋਬਾਰ ਕਰਨ ਆਏ, ਕੁਛ ਲੈਣ ਆ ਗਏ, ਕੁਛ ਵੇਚਣ ਆ ਗਏ, ਤੇ ਕਈਆਂ ਨੇ ਇੱਥੋਂ ਖਰੀਦ ਕੇ ਆਪਣੀਆਂ ਦੁਕਾਨਦਾਰੀਆਂ ਕਰਨੀਆਂ ਤੇ ਲੋਕਾਂ ਦੇ ਘਰਾਂ ਤੱਕ ਚੀਜ਼ਾਂ ਪਹੁੰਚਾਉਣੀਆਂ। ਪਰ ਜੇ ਉੱਥੇ ਦੀ ਸਾਫ਼ ਸਫਾਈ ਤੇ ਉੱਥੋਂ ਦਾ ਘੱਟਾ ਜਦੋਂ ਉੱਤੇ ਪੈਂਦਾ, ਕੀ ਉਹ ਚੀਜ਼ ਖਾਣ ਯੋਗ ਰਹਿ ਜਾਂਦੀ ਹੈ?
ਪਰ ਕੀ ਲੱਗਦਾ ਨਹੀਂ ਸੋਨੂੰ ਜੀ, ਜਿਹੜਾ ਵੀ ਇੱਥੇ ਮੰਨ ਲਓ ਵਪਾਰੀ ਜਾਂ ਕੋਈ ਆਮ ਬੰਦਾ ਸਾਡੇ ਵਰਗਾ ਵੀ ਸਬਜ਼ੀ ਲੈਣ ਵਾਸਤੇ ਜਾਂਦਾ, ਅਸੀਂ ਸੋਚਦੇ ਹਾਂ ਵੀ ਸ਼ਾਇਦ ਮੰਡੀ 'ਚ ਜਾਵਾਂਗੇ, ਸਬਜ਼ੀ ਹੋਲਸੇਲ ਮਿਲ ਜੂਗੀ, ਸਸਤੀ ਮਿਲ ਜੂਗੀ, ਤੇ ਬੰਦਾ ਚਾਰ ਪੰਜ ਸਬਜ਼ੀਆਂ ਜਾਂ ਹਫ਼ਤੇ ਦੀ ਸਬਜ਼ੀ ਇਕੱਠੀ ਲੈ ਕੇ ਆ ਜਾਂਦਾ। ਪਰ ਅਸੀਂ ਦੇਖਿਆ ਵੀ ਜੇ ਹਰ ਸਬਜ਼ੀ ਦੇ ਨਾਲ ਨਾਲ ਅਸੀਂ ਗੰਦਗੀ ਵੀ ਲੈ ਆਉਂਦੇ, ਬਿਮਾਰੀ ਵੀ ਨਾਲ ਲੈ ਕੇ ਆਉਂਦੇ ਹਾਂ। ਕੀ ਲੱਗਦਾ ਉਹ ਜਿਹੜੀ ਸਬਜ਼ੀਆਂ ਅਸੀਂ ਘਰੇ ਜਾ ਕੇ ਆਪਣੇ ਪਰਿਵਾਰ ਨੂੰ ਖਵਾਉਂਦੇ ਹਾਂ, ਬੱਚਿਆਂ ਨੂੰ ਖਵਾਉਂਦੇ ਹਾਂ, ਕਿਤੇ ਕਿਤੇ ਉਹਨੂੰ ਬਿਮਾਰੀ ਦਾ ਸੱਦਾ ਵੀ ਦਿੰਦੇ ਹਾਂ ਅਸੀਂ?
ਬਿਲਕੁਲ, ਇਹ ਜਿਹੜਾ ਬਿਮਾਰੀਆਂ ਨੂੰ ਸੱਦਾ ਦਿੰਦੇ ਆਪਾਂ, ਵੇਖੋ ਸਭ ਤੋਂ ਪਹਿਲਾਂ ਤੇ ਸਾਨੂੰ ਨਾ ਇਹ ਚੀਜ਼ ਸੋਚਣੀ ਚਾਹੀਦੀ ਆ, ਜੋ ਬੀਜਣਾ ਉਹ ਵੱਢਣਾ, ਤੇ ਇੱਥੇ ਜੋ ਬੀਜ ਰਹੇ ਆ ਉਹ ਵੱਢਾਂਗੇ। ਅੱਖਾਂ ਬੰਦ ਕਰਕੇ ਜਿਹੜਾ ਵਾ ਨਾ ਅੱਜ ਆਪਾਂ ਚੱਲ ਜੰਨੇ ਆ, ਸਾਨੂੰ ਨਹੀਂ ਜਾਣਾ ਚਾਹੀਦਾ। ਜੇ ਕਿਤੇ ਕੋਈ ਵੀ ਕੰਮ ਗਲਤ ਹੁੰਦਾ ਵਾ ਤੇ ਉਸੇ ਵੇਲੇ ਮੀਡੀਆ ਦੇ, ਪ੍ਰਸ਼ਾਸਨ ਦੇ ਔਰ ਚੁਣੇ ਨੁਮਾਇੰਦਿਆਂ ਦੇ ਧਿਆਨ 'ਚ ਲਿਆਉਣਾ ਚਾਹੀਦਾ। ਤੇ ਨੁਮਾਇੰਦੇ ਇਹ ਨਾ ਕੰਮ ਕਰਿਆ ਕਰਨ ਜਦੋਂ ਵੋਟਾਂ ਗਈਆਂ ਝਾੜੂ ਫੜੇ ਤੇ ਮਾਰ ਲਿਆ। ਪਾਰਟੀ ਬਾਜੀ ਤੋਂ ਉੱਠ ਕੇ ਭਰਾਓ ਸੋਚੋ, ਇਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ, ਤੁਸੀਂ ਕਿਤੇ ਰੱਬ ਦਾ ਖੌਫ ਕਰੋ, ਰੱਬ ਤੋਂ ਡਰੋ। ਜਿਸ ਨਗਰੀ ਲਈ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੇ ਆਪਣਾ ਸੀਸ ਭੇਟ ਕਰਤਾ, ਕਿੰਨੀਆਂ ਕੁਰਬਾਨੀਆਂ ਹੋਈਆਂ, ਕਿੰਨਾ ਪਵਿੱਤਰ ਸ਼ਹਿਰ ਸਾਡਾ, ਪਰ ਉੱਥੇ ਵੀ ਲੋਕੀ ਕੁਝ ਰਾਜਨੀਤੀ ਕਰਦੇ ਆ। ਜੇ ਕੋਈ ਇਹੋ ਜਿਹੇ ਕੰਮ ਆ ਹੋਣ ਵਾਲੇ ਤੇ ਉਹਨਾਂ ਨੂੰ ਪਹਿਲ ਦੀ ਆਧਾਰ ਤੇ ਕਿਉਂ ਨਹੀਂ ਕਰਾਉਂਦੇ? ਕਰਾਉਣੇ ਚਾਹੀਦੇ। ਇਹਦੇ ਵਿੱਚ ਕੋਈ ਕਿਸੇ ਨੇ ਕ੍ਰੈਡਿਟ ਤੇ ਲੈਣਾ ਨਹੀਂ, ਉਹ ਲੋਕਾਂ ਦੇ ਕੰਮ ਆ। ਦੂਰੋਂ ਦੂਰੋਂ ਕੋਈ ਆਉਂਦਾ ਵਾ, ਹਰ ਬੰਦੇ ਦਾ ਉੱਥੇ ਜਿਹੜਾ ਵਾ ਵਿਚਾਰਾ ਜਾਂਦਾ ਵਾ, ਕੋਈ ਕਿਤੇ ਆਉਂਦਾ, ਕੋਈ ਕਿਤੇ ਆਉਂਦਾ, ਦੂਰ ਦੂਰ ਸਬਜ਼ੀ ਜਾਂਦੀ ਆ। ਪਰ ਜੇ ਉੱਥੋਂ ਦੇ ਹਾਲਾਤ ਵੇਖੀਏ ਤੇ ਹਾਲਾਤ ਤੇ ਇੰਨੇ ਜ਼ਿਆਦੇ, ਆਲੇ ਦੁਆਲੇ ਪਾਣੀ ਖੜਾ ਵਾ ਤੇ ਉਹ ਪਾਣੀ ਚੋਂ ਗੰਦੀ ਸਮੈਲ ਆਉਂਦੀ ਆ। ਜੇ ਦੂਜੇ ਬੰਨੇ ਟੀਨਾਂ ਵੇਖੀਏ, ਸ਼ੈੱਡ ਸਾਰੇ ਡਿੱਗੇ ਪਏ ਆ, ਕਿਹੜੇ ਹਾਲਾਤ ਬਣੇ, ਉੱਥੋਂ ਹੀ ਫਰੂਟ ਜਾਂਦਾ ਵਾ। ਤੇ ਉੱਥੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਏਸੀ ਕਮਰਿਆਂ 'ਚ ਬੈਠੇ ਆ, ਭਰਾ ਜੀ ਉੱਥੋਂ ਨਿਕਲੋ। ਜਿਹੜੀਆਂ ਤੁਹਾਨੂੰ ਤਨਖਾਹਾਂ ਮਿਲਦੀਆਂ ਵਾ ਨਾ, ਇਹ ਲੋਕਾਂ ਦੇ ਟੈਕਸ ਦੇ ਪੈਸਿਆਂ ਦੀਆਂ ਮਿਲਦੀਆਂ, ਤੁਹਾਡੇ ਘਰੋਂ ਨਹੀਂ। ਤੇ ਜਿਹੜੇ ਇੱਥੇ ਪੈਸੇ ਲੱਗ ਰਹੇ ਆ ਜਾਂ ਲਾਉਣੇ ਆ, ਤੇ ਉਹ ਵੀ ਲੋਕਾਂ ਦੇ ਟੈਕਸ ਦੇ ਪੈਸੇ, ਇਹਨਾਂ ਨੂੰ ਦਿੱਕਤ ਕੀ ਲਾਉਣ 'ਚ?
ਪਰ ਗੱਲ ਕਰੀਏ ਸੋਨੂੰ ਜੀ, ਅਸੀਂ ਦੇਖਿਆ ਵੀ ਵੱਡੀ ਤਾਦਾਦ ਵਿੱਚ ਵਪਾਰੀ, ਜਿਵੇਂ ਗੱਲ ਕੀਤੀ ਵੀ ਵਪਾਰ ਹੁੰਦਾ ਉੱਥੇ, ਆੜ੍ਹਤੀਆਂ ਨੇ, ਬੜੇ ਵੱਡੇ ਆੜ੍ਹਤੀ ਨੇ, ਉਸ ਨੂੰ ਲੈ ਕੇ ਸਵੇਰੇ ਬੋਲੀ ਹੁੰਦੀ ਆ, ਮੰਡੇਰੇ ਸ਼ੁਰੂ ਹੋ ਜਾਂਦੀ ਆ, ਸ਼ਾਮ ਤੱਕ ਮੰਡੀ ਚੱਲਦੀ ਆ, ਠੀਕ ਹੈ। ਇੰਨੀ ਵੱਡੀ ਆੜ੍ਹਤ ਆ, ਇੰਨੇ ਵੱਡੇ ਵੱਡੇ ਵਪਾਰੀ ਨੇ, ਫਿਰ ਕਿਉਂ ਨਹੀਂ ਬੋਲਦੇ ਹੋ? ਇੰਨੀ ਗੰਦਗੀ ਦੇ ਇਸ ਤਰ੍ਹਾਂ ਢੇਰਾਂ ਵਿੱਚ ਕਿਸ ਤਰ੍ਹਾਂ ਬੈਠੇ ਨੇ? ਮੈਨੂੰ ਇਹ ਦੱਸੋ ਕੀ ਹਾਲਾਤ ਨੇ? ਸਰਕਾਰ ਨੂੰ ਟੈਕਸ ਦਿੱਤਾ ਜਾਂਦਾ, ਜਿਵੇਂ ਮੈਂ ਗੱਲ ਕੀਤੀ ਵੀ ਆਉਣ ਜਾਣ ਦੀ ਪਰਚੀ ਲੱਗਦੀ ਆ, ਆੜ੍ਹਤ ਕੱਟੀ ਜਾਂਦੀ ਆ, ਟੈਕਸ ਬਣਦਾ। ਮੰਡੀ ਬੋਰਡ ਜਿਹੜਾ ਧਿਆਨ ਦੇਵੇ ਇਸ ਚੀਜ਼ ਨੂੰ ਲੈ ਕੇ। ਅਸੀਂ ਦੇਖਦੇ ਬੜੀਆਂ ਬੜੀਆਂ ਮੰਡੀਆਂ ਜਿਹੜੀਆਂ ਨੇ ਅਪਗ੍ਰੇਡ ਕੀਤੀਆਂ ਗਈਆਂ ਨੇ, ਤਿਆਰ ਕੀਤੀਆਂ ਗਈਆਂ ਨੇ, ਜਿਹੜੀ ਇੰਟਰਨੈਸ਼ਨਲ ਹੈ। ਇਹ ਵੀ ਮੰਡੀ ਬਹੁਤ ਵੱਡੀ ਆ। ਚਲੋ ਜੇ ਮੰਨ ਲਓ ਨਹੀਂ ਕਿਸੇ ਤੇ ਤਿਆਰ ਕਰ ਸਕਦਾ, ਪਰ ਸਾਫ਼ ਸਫਾਈ ਨੂੰ ਲੈ ਕੇ ਤੇ ਇਹ ਹੋ ਸਕਦਾ ਨਹੀਂ ਵੀ ਕਿਸ ਤਰ੍ਹਾਂ ਸਾਫ਼ ਸਫਾਈ ਦਾ ਵੀ ਇੱਥੇ?
ਬਿਲਕੁਲ, ਮੈਂ ਇਹ ਤੇ ਪਹਿਲਾਂ ਹੀ ਤੁਹਾਨੂੰ ਕਿਹਾ ਵੀ ਰਾਜਨੀਤੀ ਤੋਂ ਉੱਠ ਕੇ ਸੋਚਣਾ ਚਾਹੀਦਾ, ਚਾਹੇ ਪਾਰਟੀ ਕੋਈ ਵੀ ਆ, ਸਰਕਾਰ ਕੋਈ ਵੀ ਆ। ਅਸੀਂ ਇਸ ਦੇਸ਼ ਦੇ, ਇਸ ਸ਼ਹਿਰ ਦੇ ਨਾਗਰਿਕ ਤੇ ਹੈਗੇ ਆ ਨਾ, ਸਾਡਾ ਫਰਜ਼ ਤੇ ਬਣਦਾ ਨਾ ਕਿ ਅਸੀਂ ਇਹ ਜਿਹੜਾ ਵਾ ਉੱਥੇ ਜੋ ਵੀ ਹੋ ਰਿਹਾ ਆਲੇ ਦੁਆਲੇ, ਉੱਥੇ ਕੀ ਹੁੰਦਾ ਵਾ, ਅੱਖਾਂ ਬੰਦ ਕਰਕੇ ਜਾਣ ਨਾਲ ਕੁਝ ਨਹੀਂ ਹੁੰਦਾ। ਉੱਥੋਂ ਦੇ ਲੋਕਾਂ ਦੀ ਕੀ ਦਿੱਕਤ ਹੈ ਮੈਨੂੰ ਨਹੀਂ ਪਤਾ, ਪਰ ਮੈਨੂੰ ਇਹ ਪਤਾ ਵੀ ਮੇਰੇ ਸ਼ਹਿਰ ਦੇ ਆਲੇ ਦੁਆਲੇ ਜੋ ਕਿਤੇ ਵੀ ਹੋ ਰਿਹਾ, ਮੈਂ ਪ੍ਰਸ਼ਾਸਨ ਨੂੰ ਲਿਖਤੀ ਦੇ ਰਿਹਾ, ਔਰ ਜਿੱਥੇ ਜਿੱਥੇ ਪ੍ਰਸ਼ਾਸਨ ਕੰਮ ਕਰ ਰਿਹਾ ਮੈਂ ਉਹਨਾਂ ਦਾ ਧੰਨਵਾਦ ਕਰ ਰਿਹਾ, ਔਰ ਜਿੱਥੇ ਪ੍ਰਸ਼ਾਸਨ ਨਹੀਂ ਕੰਮ ਕਰ ਰਿਹਾ ਤੇ ਉੱਥੇ ਮੈਂ ਜਾ ਕੇ ਫਿਰ ਬੇਨਤੀ ਕਰ ਦਿੰਦਾ ਵਾਂ, ਨੁਮਾਇੰਦਿਆਂ ਨੂੰ ਵੀ ਬੇਨਤੀ ਕਰ ਦਿੰਦਾ ਵਾਂ। ਮੇਰੀ ਤੇ ਸਾਰੇ ਹੀ ਜਿੰਨੇ ਸ਼ਹਿਰ ਦੀਆਂ ਪਾਰਟੀਆਂ ਦੇ ਨੁਮਾਇੰਦੇ ਆ, ਚਾਹੇ ਜਿੱਤੇ ਆ ਚਾਹੇ ਹਾਰੇ ਆ, ਜਿਹੜੇ ਇੱਥੇ ਨੁਮਾਇੰਦਗੀ ਕਰਦੇ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੋਟਾਂ ਵੇਲੇ ਨਾ ਬਾਹਰ ਨਿਕਲਿਆ ਕਰੋ। ਅੱਜ ਆ ਉਹ ਲੋੜ ਆ ਯਾਰ, ਤੁਸੀਂ ਕਿਤੇ ਏਕਤਾ ਦਾ ਸੰਦੇਸ਼ ਵੀ ਦਿਓ ਨਾ, ਇਹ ਥੋੜਾ ਵੀ ਤੁਸੀਂ ਇੱਕ ਦੂਜੇ ਨੂੰ ਭੰਡਣ ਦਾ ਠੇਕਾ ਲੈ ਲਿਆ। ਤੁਸੀਂ ਵੀ ਕਿਤੇ ਹਾ ਦਾ ਨਾਰਾ ਮਾਰੋ, ਆਓ ਸਾਰੇ ਜਣੇ ਰਲ ਕੇ ਆਪਣੇ ਸ਼ਹਿਰ ਨੂੰ ਸੁੰਦਰ ਬਣਾਈਏ ਆਪਾਂ। ਕੀ ਗੱਲ ਆ, ਮੈਂ ਬੋਲ ਰਿਹਾ, ਤੁਸੀਂ ਬੋਲ ਰਹੇ ਜੇ, ਜਾਂ ਮੀਡੀਆ ਦੇ ਦਾਇਰੇ ਜਿਹੜੇ ਵਿਖਾ ਰਹੇ ਆ, ਤੇ ਉਹਨਾਂ ਦੀ ਵੀ ਗੱਲ ਜਿਹੜੀ ਆ ਉਹ ਕਿਤੇ ਨਾ ਕਿਤੇ ਸੁਣੋ ਤੇ ਭਰਾਓ ਤੁਸੀਂ ਸਾਡੇ ਨਾਲ ਆਓ।
ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਸਾਰੇ ਨਿਵਾਸੀ ਭਰਾਓ, ਤੁਹਾਨੂੰ ਵੋਟਾਂ ਪਾਈਆਂ ਵਾ, ਚਾਹੇ ਕਿਸੇ ਪਾਰਟੀ ਨੂੰ ਵੀ ਕਿਸੇ ਨੇ ਪਾਈਆਂ ਵਾ, ਉਹ ਤੁਹਾਡਾ ਅਧਿਕਾਰ ਆ, ਪਰ ਜਿਹੜਾ ਕੰਮ ਆ ਉਹ ਸਾਨੂੰ ਜਿਹੜਾ ਚਾਹੀਦਾ, ਚੰਮ ਨਹੀਂ ਚਾਹੀਦਾ।
ਬਿਲਕੁਲ ਜੀ, ਅਸੀਂ ਤੁਹਾਨੂੰ ਵੀ ਦੇਖਿਆ ਵੀ ਜਿਵੇਂ ਐਡੀ ਤਗੜੀ ਇੰਟਰਨੈਸ਼ਨਲ ਮੰਡੀ, ਜਿਵੇਂ ਮੈਂ ਕਿਹਾ ਵੀ ਫਰੂਟ ਮੰਡੀ ਵੀ ਆ, ਸਬਜ਼ੀ ਮੰਡੀ ਵੀ ਆ, ਵਪਾਰੀ ਦੇਸ਼ਾਂ ਵਿਦੇਸ਼ਾਂ ਤੋਂ ਬਾਹਰੋਂ ਵਪਾਰੀ ਜ਼ਿਆਦਾ ਤਾਂ ਆਉਂਦੇ ਨੇ ਇੱਥੇ ਵਪਾਰ ਕਰਨ ਵਾਸਤੇ, ਸਬਜ਼ੀ ਲੈਣ ਵਾਸਤੇ, ਫਰੂਟ ਐਂਡ ਜਿਹੜਾ ਇੱਥੇ ਐਕਸਪੋਰਟ ਵੀ ਹੁੰਦਾ ਵਾ। ਅਸੀਂ ਦੇਖਿਆ ਵੀ ਜਿਹੜੇ ਲੋਕ ਇੱਥੇ ਖਾਸ ਕਰਕੇ ਜਦੋਂ ਕਿਤੇ ਬਰਸਾਤ ਹੋ ਜਾਂਦੀ ਆ, ਉਦੋਂ ਹਾਲਾਤ ਬੜੇ ਮਾੜੇ ਹੁੰਦੇ ਗਾ, ਬਰਸਾਤਾਂ ਆ ਜਾਣੀਆਂ ਤੇ ਮੰਡੀ ਵਿੱਚ ਲੋਕਾਂ ਦਾ ਲੰਘਣਾ ਔਖਾ ਹੋ ਜਾਣਾ ਵਾ। ਖਾਸ ਕਰਕੇ ਅਸੀਂ ਦੇਖਿਆ ਹੁਣ ਵੀ ਜਿਹੜੇ ਲੋਕ ਨੇ ਕਈ, ਇੰਨੀ ਕੁ ਉੱਥੇ ਬਦਬੂ ਆਉਂਦੀ ਸੀ, ਖੜਿਆ ਨਹੀਂ ਸੀ ਜਾਂਦੇ ਆ। ਸਾਨੂੰ ਵੀ ਇੱਥੇ ਦੇਖ ਕੇ ਹਾਲਾਤ ਇੰਨੇ ਮਾੜੇ ਸੀ ਵੀ ਮੂੰਹ ਤੇ ਜਿਹੜਾ ਕੱਪੜਾ ਰੱਖਣਾ ਪਿਆ, ਇੰਨੀ ਬਦਬੂ ਆਉਂਦੀ ਸੀ ਕਿ ਲੱਗਦਾ ਨਹੀਂ ਜਿਹੜਾ ਬੰਦਾ ਸਬਜ਼ੀ ਲੈਣ ਵਾਸਤੇ ਆਇਆ, ਉਹ ਸਬਜ਼ੀ ਦੇ ਨਾਲ ਨਾਲ ਬਿਮਾਰੀਆਂ ਜਿਹੜੀਆਂ ਵੱਡੀ ਤਾਦਾਦ ਵਿੱਚ ਲੈ ਕੇ ਪਹੁੰਚ ਜਾ ਰਿਹਾ।
ਬਿਲਕੁਲ ਲੈ ਕੇ ਜਾ ਰਿਹਾ ਵਾ। ਤੁਸੀਂ ਵੇਖੋ ਵੀ ਅਸੀਂ ਆਪ ਨਿਯੋਤਾ ਦੇਣ ਡਏ ਬਿਮਾਰੀਆਂ ਨੂੰ। ਇਹੀ ਗੰਦਗੀ ਜੇ ਕਿਤੇ ਕਿਸੇ ਪ੍ਰਾਈਵੇਟ ਬੰਦੇ ਦੇ ਘਰ ਦੇ ਬਾਹਰ ਹੋਵੇ ਜਾਂ ਕਿਸੇ ਦੁਕਾਨ ਦੇ ਹੁੰਦੀ ਤੇ ਕਾਰਪੋਰੇਸ਼ਨ ਔਰ ਸਿਹਤ ਮਹਿਕਮੇ ਵਾਲੇ ਚਲਾਨ ਕੱਟ ਕੇ ਹੱਥੇ ਫੜਾਉਂਦੇ ਵੀ ਆਹ ਫੜ, ਤੇ ਸੁਣਦੇ ਵੀ ਨਹੀਂ ਕਿਸੇ ਦੀ। ਪਰ ਅੱਜ ਇਹਨਾਂ ਦਾ ਚਲਾਨ ਕੌਣ ਕੱਟੇ? ਕੀ ਗੱਲ, ਜਿਹਦੇ ਕੋਲ ਸਫਾਈ ਦਾ ਠੇਕਾ, ਮੈਨੂੰ ਤੇ ਪਤਾ ਨਹੀਂ ਕਿਹਦੇ ਕੋਲ ਆ, ਪਰ ਸਫਾਈ ਦਾ ਠੇਕਾ ਵੀ ਆ ਜਿਹਦੇ ਕੋਲ, ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਕਾਗਜ਼ਾਂ ਦੇ ਵਿੱਚ ਪਤਾ ਲੈਣਾ ਚਾਹੀਦਾ ਵੀ ਇੱਥੇ ਕਿੰਨੇ ਪੈਸੇ ਸਰਕਾਰ ਵੱਲੋਂ ਆਏ ਤੇ ਕਿੰਨੇ ਲੱਗ ਗਏ ਆ। ਬੜੀ ਵਾਰੀ ਕਾਗਜ਼ਾਂ ਸਫਾਈ ਹੋ ਗਈ ਹੋਣੀ ਆ, ਪਰ ਮੈਨੂੰ ਨਹੀਂ ਲੱਗਦਾ ਵੀ ਜਦੋਂ ਦੀ ਮੰਡੀ ਬਣੀ ਉੱਥੇ ਕੋਈ ਸਫਾਈ ਹੋਈ ਆ। ਰਾਜਨੀਤੀ ਬਹੁਤ ਹੁੰਦੀ ਵੱਲੇ ਮੰਡੀ ਤੇ, ਪਰ ਕੰਮ ਜ਼ੀਰੋ। ਪਰ ਮੈਂ ਹੁਣ ਇਸ ਮੁੱਦੇ ਨੂੰ ਇੱਥੇ ਨਹੀਂ ਰੁਕੂੰਗਾ। ਪੰਜਾਬ ਦਾ ਸੈਸ਼ਨ ਚੱਲਦਾ ਪਿਆ ਵਿਧਾਨ ਸਭਾ 'ਚ, ਔਰ ਸਾਰੇ ਲੋਕ ਤੁਹਾਡੇ ਚੈਨਲ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਉੱਥੇ ਨੁਮਾਇੰਦੇ ਬੈਠੇ ਆ, ਕਿ ਭਰਾਓ, ਹੱਥ ਜੋੜ ਕੇ ਬੇਨਤੀ ਆ, ਅੰਮ੍ਰਿਤਸਰ ਗੁਰੂ ਨਗਰੀ ਤੁਹਾਡੇ ਤੋਂ ਇਨਸਾਫ ਮੰਗਦੀ ਆ। ਸਾਡੇ ਸ਼ਹਿਰ ਬਾਰੇ ਸੋਚੋ ਔਰ ਸਾਡੇ ਜਿਹੜੇ ਇੱਥੋਂ ਦੇ ਮਸਲਿਆਂ ਨੂੰ ਪਹਿਲ ਦੀ ਆਧਾਰ ਤੇ ਹੱਲ ਕਰੋ। ਔਰ ਜੇ ਨਹੀਂ ਹੱਲ ਹੋਣਗੇ ਤੇ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਔਰ ਪੰਜਾਬ ਦੇ ਗਵਰਨਰ ਕੋਲ ਵੀ ਜਾਊਂਗਾ, ਔਰ ਜਿੱਥੋਂ ਤੱਕ ਹੋ ਸਕਿਆ ਮੈਂ ਹੱਥ ਪੈਰ ਜੋੜੂੰਗਾ, ਆਪਣੀ ਨਗਰੀ ਲਈ ਹਾ ਦਾ ਨਾਰਾ ਮਾਰਦਾ ਰਹੂੰਗਾ।
ਬਿਲਕੁਲ ਜੀ, ਅਸੀਂ ਦੇਖਿਆ ਸੋਨੂੰ ਜੀ, ਖਾਸ ਕਰਕੇ ਜਦੋਂ ਮੈਂ ਗੱਲ ਕੀਤੀ ਵੀ ਜਦੋਂ ਸਵੇਰੇ ਇੱਥੇ ਕਿਤੇ ਬੋਲੀ ਸ਼ੁਰੂ ਹੋ ਜਾਂਦੀ ਹੈ, ਚਾਹੇ ਉਹ ਫਰੂਟ ਮੰਡੀ ਦੀ ਆ, ਚਾਹੇ ਸਬਜ਼ੀਆਂ ਦੀ ਆ, ਵਪਾਰੀ ਜਿਹੜੇ ਨੇ ਖਾਸ ਕਰਕੇ ਆੜ੍ਹਤੀ ਦੇ ਆਉਂਦੇ ਆਉਂਦੇ ਨਾਲ ਜਿਹੜੇ ਵਪਾਰੀ ਨੇ ਜਾਂ ਜਿਹੜੇ ਸੌਦੇ ਲੈਣ ਵਾਸਤੇ ਲੋਕ ਆਉਂਦੇ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਆਉਂਦੇ ਆ। ਅਸੀਂ ਦੇਖਿਆ ਵੀ ਮੰਡੀ ਵਿੱਚ ਥਾਂ ਜਿਹੜੀ ਇੰਨਾ ਰਸ਼ ਪੈ ਜਾਂਦਾ। ਅਸੀਂ ਦੇਖਿਆ ਉੱਥੇ ਬਾਥਰੂਮ ਵਾਲੇ ਬੜੇ ਹਾਲਾਤ ਮਾੜੇ ਨੇ। ਜਦੋਂ ਕਿਸੇ ਦੇ ਬਾਥਰੂਮ ਆ ਜਾਂਦਾ ਜਾਂ ਕੋਈ ਹਾਲਾਤ ਨੇ, ਚਾਹੇ ਲੇਡੀਜ਼ ਜਾਂਦੀ ਆ, ਚਾਹੇ ਜੈਂਟਸ ਜਾਂਦਾ, ਤੁਸੀਂ ਦੇਖਿਆ ਬਾਥਰੂਮ ਦੇ ਕੀ ਹਾਲਾਤ ਸੀ, ਨਾ ਉੱਥੇ ਪਾਣੀ ਸੀ, ਨਾ ਥਾਂ ਥਾਂ ਤੇ ਟੁੱਟੀਆਂ ਜਿਹੜੇ ਸੀ ਬਾਥਰੂਮ ਸੀ। ਕੀ ਲੱਗਦਾ ਨਹੀਂ, ਅਸੀਂ ਦੇਖਦੇ ਵੀ ਮੰਡੀ ਬੋਰਡ ਅਕਸਰ ਐਡਾ ਵੱਡਾ ਬਜਟ ਬਣਾਉਂਦੇ ਨੇ, ਮੰਡੀ ਬੋਰਡ ਵਿੱਚ ਪਾਣੀ ਪੀਣ ਦਾ ਪ੍ਰਬੰਧ ਹੁੰਦਾ, ਲਾਈਟਾਂ ਦਾ ਪ੍ਰਬੰਧ ਹੁੰਦਾ, ਖਾਸ ਕਰਕੇ ਲੈਟਰਿਨ ਬਾਥਰੂਮ ਦਾ ਪ੍ਰਬੰਧ ਹੁੰਦਾ, ਪਰ ਅਸੀਂ ਦੇਖਿਆ ਇੱਥੇ ਜਿਹੜਾ ਲੱਗਦਾ ਬਹੁਤ ਪਛੜਿਆ ਜਿਹੜੇ ਸ਼੍ਰੇਣੀ 'ਚ ਅਸੀਂ ਬੈਠੇ ਆ, ਉਹ ਅੰਮ੍ਰਿਤਸਰ ਦੀ ਗੁਰੂ ਨਗਰੀ 'ਚ ਨਹੀਂ ਬੈਠੇ।
ਬਿਲਕੁਲ ਲੱਗਦਾ ਵਾ, ਸਾਨੂੰ ਰੱਬ ਦਾ ਡਰ ਨਹੀਂ ਨਾ ਹੈਗਾ ਤਾਂ ਕਰਕੇ ਆ। ਵੇਖੋ, ਜਦੋਂ ਸਰਕਾਰਾਂ ਪੈਸੇ ਦੇ ਰਹੀਆਂ ਵਾ, ਸਰਕਾਰਾਂ ਨੇ ਸਾਨੂੰ ਸਮਾਰਟ ਸਿਟੀ ਦੇ ਤਹਿਤ ਸਾਡਾ ਸ਼ਹਿਰ ਅੰਦਰ ਲੈ ਆਂਦਾ, ਤੇ ਕੀ ਗੱਲ ਸਾਡਾ ਫਰਜ਼ ਨਹੀਂ ਬਣਦਾ ਕਿ ਉੱਥੇ ਦਾ ਜਿਹੜੇ ਮਸਲੇ ਆ ਉਹਨਾਂ ਨੂੰ ਪਹਿਲ ਦੀ ਆਧਾਰ ਤੇ ਹੱਲ ਕਰੀਏ? ਕਰ ਦਿੰਨੇ ਆ ਦਾ ਕੀ ਮਤਲਬ? ਸਵੇਰੇ ਇੱਥੇ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਸੀਐਮ ਸਾਹਿਬ ਆ ਜਾਣ ਤੇ ਮਿੰਟੋ ਮਿੰਟ ਸਫਾਈਆਂ ਸ਼ੁਰੂ ਹੋ ਜਾਣੀਆਂ। ਕੀ ਦੂਜੇ ਗੱਲ, ਜਿਹੜੇ ਬੰਦਿਆਂ ਨੇ ਚੁਣ ਕੇ ਭੇਜੇ ਉਹਨਾਂ ਦਾ ਹੱਕ ਨਹੀਂ ਆ? ਉਹਨਾਂ ਦਾ ਵੀ ਓਨਾ ਹੀ ਹੱਕ ਆ। ਔਰ ਜਿਹੜੇ ਉੱਥੇ ਵੀਰ ਸਾਡੇ, ਸਾਨੂੰ ਨਹੀਂ ਪਤਾ ਉਹਨਾਂ ਦਾ ਕੋਈ ਬੋਲਦਾ ਕਿ ਨਹੀਂ ਬੋਲਦਾ, ਪਰ ਅਸੀਂ ਆਪਣੇ ਸ਼ਹਿਰ ਲਈ ਬੋਲਣਾ ਵਾ ਔਰ ਇਸ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਜ਼ਿੰਮੇਵਾਰ ਬੰਦੇ ਬਣ ਕੇ ਬੋਲਣਾ ਵਾ ਔਰ ਜਿੰਨਾ ਸਾਡਾ ਫਰਜ਼ ਆ ਉਹ ਅਦਾ ਕਰਾਂਗੇ। ਸਾਨੂੰ ਨਹੀਂ ਕਿਸੇ ਨਾਲ, ਅਸੀਂ ਤੇ ਸਾਰਿਆਂ ਨੁਮਾਇੰਦਿਆਂ ਨੂੰ ਬੇਨਤੀ ਕੀਤੀ ਆ, ਜਿਹੜਾ ਸਾਡੀ ਗੱਲ ਸੁਣਦਾ ਉਹਨੂੰ ਅਸੀਂ ਕਹਿ ਦਈਦਾ ਵੀ ਸਾਡੇ ਨਾਲ ਚੱਲ ਕੇ ਵੇਖੋ।
ਹੁਣ ਸੋਨੂ ਜੀ, ਤੁਸੀਂ ਖਾਸ ਕੇ ਮੈਂ ਤੁਹਾਡੀ ਗੱਲ ਟੋਕਣ ਲੱਗਾ, ਤੁਸੀਂ ਸਮਾਜ ਸੇਵੀ ਜੇ, ਤੁਸੀਂ ਅਕਸਰ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਚੁੱਕਦੇ ਜੇ। ਮੈਂ ਜਿਵੇਂ ਗੱਲ ਕੀਤੀ, ਸਰਕਾਰਾਂ ਪਹਿਲੀਆਂ ਕਈ ਸਰਕਾਰਾਂ ਆਈਆਂ, ਕਈ ਗਈਆਂ ਨੇ, ਕਿਉਂ ਨਹੀਂ ਕਿਸੇ ਦਾ ਧਿਆਨ ਪਿਆ ਇਸ ਮੰਡੀ ਵੱਲ? ਅਸੀਂ ਦੇਖਦੇ ਹਾਂ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਵੀ ਇੱਥੇ ਜਿਹੜੀ ਮੌਜੂਦਾ ਸਰਕਾਰ ਆ, ਮੌਜੂਦਾ ਐਮਐਲਏ ਜਾਂ ਮੰਤਰੀ ਨੇ, ਕਿਉਂ ਨਹੀਂ ਇਸ ਵੱਲ ਧਿਆਨ ਦੇ ਰਹੇ? ਕੀ ਲੱਗਦਾ ਨਹੀਂ ਜਾਂ ਵਪਾਰੀਆਂ ਨੇ ਬੁਲਾਇਆ ਨਹੀਂ ਮੰਡੀ ਵੱਲ ਜਾਂ ਝਾਤ ਨਹੀਂ ਮਰਾਈ ਹੈ ਕਿ ਵੀ ਕੀ ਹਾਲਾਤ ਕੀ ਨੇ ਮੰਡੀ ਦੇ ਬਾਰੇ ਝਾਤੀ ਕਰੋ। ਤੁਸੀਂ ਸਮਾਜ ਸੇਵੀ, ਤੁਸੀਂ ਅਕਸਰ ਇਸ ਤਰ੍ਹਾਂ ਦੇ ਮੁੱਦੇ ਚੁੱਕਦੇ, ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਵੱਡੇ ਅਫਸਰ ਨੇ, ਉਹ ਕਿਉਂ ਨਹੀਂ ਇਹਨਾਂ ਵੱਲ ਝਾਤ ਮਾਰਦੇ?
ਵੇਖੋ, ਅੱਜ ਦੀ ਡੇਟ 'ਚ ਨਾ ਹਰ ਬੰਦਾ ਇਹਨਾਂ ਮਤਲਬ ਕੁਛ ਨਾ ਕੁਛ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਕਰਦਾ ਰਹਿੰਦਾ ਤੇ ਸਾਨੂੰ ਨਾ ਤੇ ਅਸੀਂ ਕਿਸੇ ਨੂੰ ਆਪਣੇ ਆਕਾ ਮੰਨਦੇ ਤੇ ਨਾ ਸਾਨੂੰ ਕਿਸੇ ਨਾਲ ਕੋਈ ਮਤਲਬ ਆ। ਸਾਨੂੰ ਮਤਲਬ ਆ ਆਪਣੀ ਨਗਰੀ ਨਾਲ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਨਾਲ। ਉਸ ਦੀ ਨਗਰੀ, ਗੁਰੂ ਸਾਹਿਬ ਦੀ ਵਸਾਈ ਹੋਈ ਨਗਰੀ ਨੂੰ ਸਾਫ਼ ਸੁਥਰਾ ਰੱਖਣਾ, ਉਹਦੇ ਲਈ ਜਿਹੜਾ ਸਾਡਾ ਸਾਥ ਦਿੰਦਾ ਅਸੀਂ ਤੇ ਜਾ ਕੇ ਤਰਲਾ ਮਿੰਨਤ ਕਰਦੇ ਹਾਂ। ਜੇ ਕੋਈ ਸਾਡੇ ਨਾਲ ਤੁਰ ਪੈਂਦਾ ਤੇ ਅਸੀਂ ਉਹਦਾ ਧੰਨਵਾਦ ਕਰਦੇ ਹਾਂ ਤੇ ਜਿਹੜਾ ਨਹੀਂ ਤੁਰਦਾ ਤੇ ਅਸੀਂ ਤੇ ਰੌਲਾ ਪਾਈ ਜਾਣਾ। ਔਰ ਸਭ ਤੋਂ ਵੱਡੀ ਗੱਲ ਅੰਮ੍ਰਿਤਸਰ ਦੇ ਮੀਡੀਆ ਨੂੰ ਮੈਂ ਕਹਿਣਾ ਚਾਹੁੰਦਾ ਕਿ ਭਰਾਓ, ਤੁਸੀਂ ਜੇ ਕੋਈ ਕਲਾਕਾਰ ਲੜਦਾ ਤਾਂ ਮਿੰਟ 'ਚ ਫੜ ਕੇ ਪਾ ਦਿੰਦੇ, ਕੋਈ ਪ੍ਰਚਾਰਕ ਕਿਸੇ ਨੂੰ ਕੁਛ ਕਹਿੰਦਾ ਤਾਂ ਮਿੰਟ 'ਚ ਕਹਿੰਦੇ ਇਦਾਂ ਹੋ ਗਿਆ, ਆਹ ਕਰਤਾ। ਤੁਸੀਂ ਕਿਹੜਾ ਗੋਦੀ ਮੀਡੀਆ ਨੂੰ ਘੱਟ ਕਰਨ ਡਿਆ ਜੇ? ਤੁਹਾਡੇ ਸ਼ਹਿਰ 'ਚ ਆਲੇ ਦੁਆਲੇ ਕੀ ਹੋਣ ਡਿਆ, ਕੀ ਗੱਲ ਤੁਹਾਨੂੰ ਨਜ਼ਰ ਨਹੀਂ ਆਉਂਦਾ? ਤੁਹਾਨੂੰ ਕੋਈ ਲੀਡਰ ਬੁਲਾਉਂਦਾ, ਮਿੰਟ 'ਚ ਤੁਸੀਂ ਭੱਜੇ ਜਾਂਦੇ ਜੇ। ਤੇ ਭਰਾਓ, ਇੱਥੇ ਵੀ ਧਿਆਨ ਦਿਓ, ਅੰਮ੍ਰਿਤਸਰ ਦੇ ਆਲੇ ਦੁਆਲੇ ਕੀ ਹੋਣ ਡਿਆ, ਇਹ ਤੁਹਾਡਾ ਫਰਜ਼ ਬਣਦਾ। ਹੁਣ ਕਈ ਮੀਡੀਆ ਵਾਲੇ ਵੀਰ ਮੈਂ ਵੇਖਣਾ, ਜਿੱਥੇ ਜਾ ਕੇ ਅਸੀਂ ਕੋਈ ਕੰਮ ਕਰੀਦਾ ਨਾ, ਨਵਾਂ ਬੰਦਾ ਲਿਆਉਂਦੇ ਉੱਥੇ ਖਿਲਾਰ ਕੇ ਤੇ ਉੱਥੋਂ ਦਾ ਪਤਾ ਵੀ ਨਹੀਂ ਹੁੰਦਾ ਤੇ ਬੁਲਾ ਕੇ ਤੁਹਾਨੂੰ ਫਾਰਮੈਲਿਟੀ ਕਰ ਦਿੰਦੇ। ਭਰਾਓ, ਜਿਹੜਾ ਕੰਮ ਚੁੱਕਦੇ ਜੇ ਉਹਨੂੰ ਤਹਿ ਤੱਕ ਲੈ ਕੇ ਜਾਇਆ ਕਰੋ। ਮੇਰੀ ਇਹੀ ਬੇਨਤੀ ਆ ਮੀਡੀਆ ਨੂੰ ਵੀ ਹੱਥ ਜੋੜ ਕੇ ਤੁਹਾਡੇ ਅਗਾੜੀ ਬੇਨਤੀ, ਤੁਸੀਂ ਦੇਸ਼ ਦਾ ਇੱਕ ਥੰਮ੍ਹ ਜੇ ਤੇ ਤੁਹਾਡੇ ਜਰੀਏ ਹੀ ਲੋਕਾਂ ਤੱਕ ਆਵਾਜ਼ ਪਹੁੰਚਣੀ ਆ ਤੇ ਲੋਕਾਂ ਨੇ ਜਾਗਣਾ ਵਾ। ਹੱਥ ਜੋੜ ਕੇ ਬੇਨਤੀ ਸਾਰੇ ਮੀਡੀਆ ਨੂੰ ਕਿ ਭਰਾਓ, ਇਹ ਚੀਜ਼ਾਂ ਤੁਸੀਂ ਜਾਗਰੂਕ ਕਰੋ ਜੋ ਅੰਮ੍ਰਿਤਸਰ ਦੇ ਆਲੇ ਦੁਆਲੇ ਹੋਣ ਡਿਆ, ਕਿ ਸਹੀ ਹੋਣ ਡਿਆ ਕਿ ਗਲਤ ਹੋਣ ਡਿਆ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਮਾਜ ਸੇਵੀ ਜਿਹੜੇ ਕਿ ਸੋਨੂ ਜੰਡਿਆਲਾ ਜੀ ਨੇ। ਤੁਸੀਂ ਦੇਖਿਆ ਵੀ ਅਕਸਰ ਲੋਕਾਂ ਦੇ ਮੁੱਦੇ ਜਿਹੜੇ ਸਮਾਜ ਦੇ ਮੁੱਦੇ ਨੇ ਉਹ ਚੁੱਕਦੇ ਨੇ। ਅੱਜ ਉਹਨਾਂ ਨੇ ਵੱਲਾ ਮੰਡੀ ਦਾ ਜਿਹੜਾ ਕਿ ਦੌਰਾ ਕੀਤਾ। ਤੁਸੀਂ ਦੇਖ ਸਕਦੇ ਹੋ ਵੱਲਾ ਮੰਡੀ, ਜੇ ਮੈਂ ਗੱਲ ਕੀਤੀ ਵੀ ਇੰਟਰਨੈਸ਼ਨਲ ਮੰਡੀ ਆ, ਸਬਜ਼ੀ ਮੰਡੀ ਦੇ ਨਾਲ ਨਾਲ ਫਰੂਟ ਮੰਡੀ ਵੀ ਆ ਤੇ ਲੱਖਾਂ ਦੇ ਤਾਦਾਦ ਵਿੱਚ ਵਪਾਰੀ ਜਿਹੜੇ ਆਉਂਦੇ ਨੇ, ਲੋਕ ਇੱਥੇ ਵਪਾਰ ਵੀ ਕਰਦੇ ਨੇ। ਪਰ ਅਸੀਂ ਦੇਖਿਆ ਵੀ ਸਬਜ਼ੀ ਵੱਲਾ ਮੰਡੀ ਘੱਟ ਲੱਗਦੀ ਸੀ ਤੇ ਪਸ਼ੂ ਮੰਡੀ ਜ਼ਿਆਦਾ ਲੱਗਦੀ ਸੀ, ਕਿਸ ਤਰ੍ਹਾਂ ਜਿਹੜੇ ਪਸ਼ੂ ਤੇ ਥਾਂ ਥਾਂ ਗੰਦਗੀ ਦੇ ਢੇਰ ਸੀ। ਸਾਡੀ ਵੀ ਸਰਕਾਰ ਅਗਾੜੀ ਅਪੀਲ ਆ ਵੀ ਸਰਕਾਰ ਦੇ ਨੁਮਾਇੰਦੇ ਨੇ ਭਗਵੰਤ ਸਿੰਘ ਮਾਨ ਜਿਹੜੇ ਕਿ ਮੁੱਖ ਮੰਤਰੀ ਪੰਜਾਬ ਨੇ, ਇਸ ਵੱਲ ਧਿਆਨ ਦੇਣ ਤਾਂ ਜੋ ਕਿ ਮੰਡੀ ਦਾ ਸੁਧਾਰ ਹੋ ਸਕੇ ਤੇ ਗੁਰੂ ਨਗਰੀ ਦਾ ਨਾਂ ਉੱਚਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।